ਨਵਾਂ ਸਾਲ ਆਉਣ ਦੇ ਚੱਲਦੇ ਹੋਏ ਚੰਡੀਗੜ੍ਹ ਪੁਲਿਸ ਅਤੇ ਮੋਹਾਲੀ ਪੁਲਿਸ ਵੱਲੋਂ Joint Nakka ਲਗਾਇਆ ਗਿਆ, ਜਿਸ ਦੇ ਵਿੱਚ ਲੋਕਾਂ ਦੀ ਗੱਡੀਆਂ ਦੀ, ਬੈਗਾਂ ਦੀ ਵੀ ਚੈਕਿੰਗ ਕੀਤੀ ਗਈ। ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ ਵੱਲੋਂ ਦਿੱਤੀ ਗਈ ਜਾਣਕਾਰੀ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਵਰਸ਼ ਦੀਆਂ ਸਾਰਿਆਂ ਨੂੰ ਵਧਾਈਆਂ, ਨਵੇਂ ਸਾਲ ਦੀਆਂ ਬੜੀਆਂ ਬੜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੇ ਇਹ ਸਾਡਾ ਜਿਹੜਾ ਹੈ ਮਤਲਬ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰੇਖ ਸਰ ਦੇ ਹੁਕਮਾਂ ਅਨੁਸਾਰ ਤੇ ਡੀਆਈਜੀ ਸਾਹਿਬ ਰੋਪੜ ਰੇਂਜ ਭੁੱਲਰ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਮਤਲਬ ਇਹਦੇ ਵਿੱਚ ਜੁਆਇੰਟ ਨਾਕੇ ਲੱਗੇ ਹੋਏ ਆ। ਚੰਡੀਗੜ੍ਹ ਪੁਲਿਸ ਤੁਸੀਂ ਹੁਣ ਵੇਖ ਲਿਓ, ਮੇਰੇ ਨਾਲ ਐਸਐਚਓ 49 ਤੇ ਐਸਐਚਓ 8 ਫੇਜ਼ ਰੁਪਿੰਦਰ ਜੀ ਤੇ ਓਮ ਪ੍ਰਕਾਸ਼ ਜੀ ਖੜੇ ਆ। ਤੇ ਅਸੀਂ ਹਰ ਵੇਲੇ ਮਤਲਬ ਹਰ ਵੇਲੇ ਹੀ ਅਸੀਂ ਇਹ ਇੱਦਾਂ ਸਾਰੇ ਹੀ ਨਾਕਿਆਂ ਤੇ ਜਿੰਨੀ ਵੀ ਸਾਡਾ ਚੰਡੀਗੜ੍ਹ ਨਾਲ ਡਿਵਾਈਡਿੰਗ ਰੋਡਸ ਇਕੱਠੀਆਂ ਹੁੰਦੀਆਂ, ਜਿਵੇਂ ਜਗਤਪੁਰਾ ਹੋ ਗਿਆ ਮੇਰੇ ਏਰੀਏ ਦੇ ਵਿੱਚ ਤੇ 10 11 ਦੇ ਡਿਵਾਈਡਰ ਤੇ ਇੱਦਾਂ ਅਸੀਂ ਕੀ ਕਹਿੰਦੇ ਨਾਕੇ ਲਾਏ ਹੋਏ ਆ। ਤੇ ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਵੀ ਕਰਦੇ ਹਾਂ, ਜਿੱਦਾਂ ਮਾਨਯੋਗ ਡੀਸੀ ਮੈਡਮ ਦਾ ਬੜਾ ਕਲੀਅਰ ਕੱਟ ਆਰਡਰ ਹੈ ਵੀ 1 ਵਜੇ ਇਹ ਬੰਦ ਕਰ ਦੇਣਾ ਹੈ ਤੇ ਜਿਹੜੀ ਸੈਲੀਬ੍ਰੇਸ਼ਨ ਹੈ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਲੀਬ੍ਰੇਸ਼ਨ ਵਧੀਆ ਢੰਗ ਨਾਲ ਹੋਣੀ ਚਾਹੀਦੀ ਹੈ, ਨਾ ਕਿ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ।
ਸਰ, ਕੋਆਰਡੀਨੇਸ਼ਨ ਨੂੰ ਲੈ ਕੇ ਜਿੱਦਾਂ ਤੁਸੀਂ ਕਿਹਾ, ਕਿਸ ਤਰ੍ਹਾਂ ਦੀ ਚੰਡੀਗੜ੍ਹ ਪੁਲਿਸ ਦੇ ਨਾਲ ਕੋਆਰਡੀਨੇਸ਼ਨ ਹੈ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਕਿਸ ਤਰ੍ਹਾਂ ਦੇ ਰਹੇ?
ਸਾਡੇ ਵੇਖੋ, ਸਾਡੇ ਕਾਊਂਟਰ ਪਾਰਟਸ ਮੇਰੇ ਨਾਲ ਡੀਐਸਪੀ ਜਸਵਿੰਦਰ ਸਿੰਘ ਵੱਲੋਂ ਉਹ ਵੱਖਰੇ ਨਾਕੇ ਤੇ ਹੈ ਤੇ ਮੇਰੇ ਨਾਲ ਓਮ ਪ੍ਰਕਾਸ਼ ਜੀ ਤੁਹਾਡੇ ਸਾਹਮਣੇ ਖੜੇ ਆ। ਅਸੀਂ ਜੁਆਇੰਟ ਦੋਵੇਂ ਪਾਸੇ ਨਾਕੇ ਲੱਗੇ ਹੋਏ ਆ।
ਠੀਕ ਹੈ ਸਰ, ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਨੇ ਜਾਂ ਫਿਰ ਜਿਹੜੇ ਆਊਟਸਾਈਡਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਹੈ ਨਕੇਲ ਜਾਂ ਫਿਰ ਕਿਸ ਤਰ੍ਹਾਂ ਦੇ ਜਿਹੜੇ ਆਊਟਸਾਈਡਰ ਜਿਹੜੇ ਆ ਕੇ ਹੁੜਦੰਗ ਮਚਾਉਂਦੇ ਆ, ਕਿਸ ਤਰ੍ਹਾਂ ਦੀ ਹਿਦਾਇਤਾਂ ਨੇ ਤੇ ਲੋਕਾਂ ਨੂੰ ਕਿਸ ਤਰ੍ਹਾਂ ਤੁਸੀਂ ਉਹ ਕਰ ਰਹੇ ਹੋ?
ਅਸੀਂ ਤੇ ਇਹੀ ਗੱਲ ਕਹਿ ਰਹੇ ਹਾਂ ਬਾਰ-ਬਾਰ, ਇੱਕੋ ਹੀ ਗੱਲ ਹੈ ਵੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ, ਹੁੜਦੰਗਬਾਜ਼ੀ ਨਹੀਂ ਹੋਣੀ ਚਾਹੀਦੀ। ਹੁੱਲੜਬਾਜ਼ੀ ਬਿਲਕੁਲ ਟੋਲਰੇਟ ਨਹੀਂ ਕੀਤੀ ਜਾਊਗੀ। ਸਾਡੇ ਐਸਐਸਪੀ ਸਾਹਿਬ ਦਾ ਕਲੀਅਰ ਕੱਟ ਹੁਕਮ ਹੈ ਤੇ ਜਿਹੜਾ ਹੁੱਲੜਬਾਜ਼ੀ ਕਰੂਗਾ ਉਹ ਫਿਰ ਨਵਾਂ ਸਾਲ ਅੰਦਰ ਹੀ ਮਨਾਊਗਾ।
बिल्कुल सर, सीनियर ऑफिसरों की बैठक हुई है, सारे की सारी मीटिंग में उन्हें हिदायतें दी हैं और नए साल पे क्लियर मैसेज है, किसी प्रकार की हुल्लड़बाजी, कोई हुड़दंगबाजी बर्दाश्त नहीं की जाएगी, सख्त एक्शन लिया जाएगा और खुशी खुशी सभी नया साल मनाएं। और चंडीगढ़ पुलिस तत्पर है, सभी किसी भी प्रकार के लाइन ऑर्डर से उससे पुलिस पीछे नहीं है और सभी को हम कामना करते हैं कि आप खुशी खुशी अपना नया साल मनाएं और सभी को हमारी तरफ से नया साल मुबारक हो। बहुत बहुत thank you, धन्यवाद।
ਉਹ ਚੱਕਰ ਕਰਾਓ।